ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਜੀਤ ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਮਨਪਸੰਦ ਪ੍ਰੋਗਰਾਮ aah chak jawab। ਤੇ aah chak jawab ਦੇ ਵਿੱਚ ਤੁਸੀਂ ਸਾਰੇ ਸਾਨੂੰ ਬਹੁਤ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਪੰਜਾਬ ਦੀਆਂ ਸਾਰੀਆਂ ਖਬਰਾਂ ਤੁਹਾਡੇ ਵਾਸਤੇ ਫਟਾਫਟ ਲੈ ਕੇ ਆਪਾਂ ਹਾਜ਼ਰ ਹੋ ਜਾਂਦੇ ਹਾਂ। ਤੇ ਪਹਿਲੀ ਜਿਹੜੀ ਵੱਡੀ ਖਬਰ ਨਿਕਲ ਕੇ ਆ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਨੇ ਚੀਮਾ ਸਾਹਿਬ, ਤੇ ਚੀਮਾ ਸਾਹਿਬ ਦਲਜੀਤ ਸਿੰਘ ਚੀਮਾ, ਉਹਨਾਂ ਨੇ ਇੱਕ ਵੱਡੀ ਮੰਗ ਕੀਤੀ ਹੈ। ਭਗਨਾ ਜੀ ਨੂੰ ਵੀ ਸ਼ੋਅ 'ਚ ਲੈ ਲਈਏ। ਭਗਨਾ ਜੀ, ਸੁਣਦੇ ਹੋ ਮੇਰੀ ਆਵਾਜ਼? ਹਾਂਜੀ, ਤੇ ਭਗਨਾ ਜੀ ਸੁਣੋ, ਦਲਜੀਤ ਸਿੰਘ ਚੀਮਾ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਨੇ, ਉਹਨਾਂ ਨੇ Captain amrinder Singh ਨੂੰ ਉਹ ਇਸ਼ਤਿਹਾਰ ਜਿਹੜਾ ਅਖਬਾਰ ਦੇ ਵਿੱਚ ਛਪਿਆ ਉਹਨੂੰ ਦਿਖਾ ਕੇ ਇੱਕ ਮੰਗ ਕੀਤੀ ਹੈ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਬਣਾਏ ਹੋਏ ਇਹ ਸੇਵਾ ਕੇਂਦਰਾਂ ਦਾ, ਅਕਾਲੀ ਦਲ ਦੇ ਇਹ ਬਣਾਏ ਹੋਏ ਸੇਵਾ ਕੇਂਦਰਾਂ ਦਾ ਕਾਂਗਰਸ ਪਾਰਟੀ ਵਾਲੇ ਲਾਹਾ ਲੈ ਰਹੇ ਨੇ। ਤੇ ਉਹਨਾਂ ਨੇ ਮੰਗ ਕੀਤੀ ਹੈ ਵੀ Captain amrinder Singh ਅੱਧੇ ਸੇਵਾ ਕੇਂਦਰ ਕਿਉਂ ਖੋਲ ਰਿਹਾ, ਸਾਰੇ ਕਿਉਂ ਨਹੀਂ ਖੋਲ ਰਹੇ?
ਕਾਕਾ ਜੀ aah chak jawab। Captain ਸਾਹਿਬ ਬੜੇ ਸਿਆਣੇ ਆ, ਉਹਨਾਂ ਨੂੰ ਪਤਾ ਵੀ ਜੇ ਸਾਰੇ ਖੋਲਤੇ ਭਾਈ ਉਹ ਗੱਲ ਜੀ ਬਣਨੀ ਨਹੀਂ, ਤਾਂ ਹੀ ਅੱਧੇ ਖੋਲੇ ਆ। ਤੇ ਬਾਕੀ ਖੋਲਣ ਵਾਸਤੇ ਜਦੋਂ ਭਾਈ ਲੋਕ ਜ਼ੋਰ ਪਾਉਣਗੇ ਉਦੋਂ ਕੈਪਟਨ ਸਾਹਿਬ ਖੋਲ ਦੇਣਗੇ, ਕਿਉਂਕਿ ਲੋਕ ਸਭਾ ਵੋਟਾਂ ਲੋਕਾਂ ਦੇ ਨਾਲੇ ਲੜੀਆਂ ਜਾਂਦੀਆਂ ਪੁੱਤ।
ਗੱਲ ਵੈਸੇ ਭਗਨਾ ਜੀ ਤੁਹਾਡੀ ਬਿਲਕੁਲ ਸਹੀ ਹੈ। ਉਹ ਇਸ ਕਰਕੇ ਦੋਸਤੋ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਨੇ 9 ਸਾਲਾਂ ਦੇ ਵਿੱਚ ਇਸ ਤਰ੍ਹਾਂ ਦੇ ਕੋਈ ਸੇਵਾ ਕੇਂਦਰ ਨਹੀਂ ਖੋਲੇ ਸੀ, ਪਰ ਮਗਰਲੇ ਲਾਸਟ ਸਾਲ ਦੀ ਗੱਲ ਕਰੀਏ, ਆਖਰੀ ਸਾਲ ਦੇ ਵਿੱਚ ਉਹਨਾਂ ਨੇ ਵਿਧਾਨ ਸਭਾ ਚੋਣਾਂ ਦੇ ਨੇੜੇ ਇਹਨਾਂ ਸੇਵਾ ਕੇਂਦਰਾਂ ਨੂੰ ਪਿੰਡਾਂ ਪਿੰਡਾਂ ਦੇ ਵਿੱਚ ਖੋਲ ਦਿੱਤਾ ਸੀ। ਤੇ ਹੁਣ ਉਹ ਦੂਜੇ ਪਾਸੇ ਗੱਲ ਕਰੀਏ, Captain amrinder Singh ਦੀ ਸਰਕਾਰ ਨੇ ਹੁਣ ਲੋਕ ਸਭਾ ਚੋਣਾਂ ਦੇ ਨੇੜੇ ਆ ਕੇ ਇਹ Captain amrinder Singh ਦੇ ਜਿਹੜੇ ਇਹ ਸੇਵਾ ਕੇਂਦਰ ਨੇ ਇਹਨਾਂ ਨੂੰ ਨਵੀਂਕਰਨ ਕਰਕੇ ਖੋਲਣਾ ਸ਼ੁਰੂ ਕਰ ਦਿੱਤਾ। ਪਰ ਆਪਾਂ ਅਗਲੀ ਖਬਰ ਦੇ ਉੱਪਰ ਚੱਲਦੇ, ਬੜੇ ਕਮਾਲ ਦੀ ਖਬਰ ਨਿਕਲ ਕੇ ਆ ਰਹੀ ਹੈ, ਤੁਹਾਨੂੰ ਜ਼ਰੂਰ ਹਾਸੀ ਆਏਗੀ ਇਸ ਖਬਰ ਦੇ ਉੱਪਰ। ਭਗਨਾ ਜੀ ਸੁਣਦੇ ਹੋ ਤੁਸੀਂ? ਤੇ ਭੱਟੀ ਸਾਹਿਬ ਦੀ ਗੱਲ ਕਰੀਏ, ਭੱਟੀ ਸਾਹਿਬ ਨੇ ਕਿਹਾ ਕਿ Captain amrinder Singh ਦੀ ਸਰਕਾਰ, ਕਾਂਗਰਸ ਦੀ ਸਰਕਾਰ ਪੰਜਾਬ 'ਚ ਆਉਂਦੇ ਸਾਰ ਆਪਣੇ ਵਾਅਦੇ ਪੂਰੇ ਕਰਨ ਲੱਗ ਪਈ ਤੇ ਸਾਰੇ ਵਾਅਦੇ ਪੂਰੇ ਹੋ ਗਏ।
ਕਾਕਾ ਜੀ aah chak jawab। ਪਹਿਲਾ ਕਾਰਨ ਤਾਂ ਇਹ ਹੋ ਸਕਦਾ ਪੁੱਤ ਵੀ ਲੋਕ ਸਭਾ ਦੀਆਂ ਵੋਟਾਂ ਆ ਗਈਆਂ, ਤੇ ਦੂਜਾ ਕਾਰਨ ਇਹ ਹੋ ਸਕਦਾ ਕੀ ਪਤਾ ਭੱਟੀ ਸਾਹਿਬ ਨੂੰ ਸਮਾਰਟ ਫੋਨ ਤੇ ਨੌਕਰੀ ਵਾਲਾ ਪੈਕੇਜ ਕੱਲਿਆਂ ਨੂੰ ਮਿਲ ਗਿਆ ਹੋਵੇ, ਤਾਂ ਹੀ ਅਗਲੇ ਦੇਖ ਲਓ ਵਾਅਦਿਆਂ ਦੀਆਂ ਗੱਲਾਂ ਖੁੱਲ ਕੇ ਕਰਦੇ ਆ।
ਆਹੋ ਭਗਨਾ ਜੀ, ਗੱਲ ਤੁਹਾਡੀ ਵੈਸੇ ਸਹੀ ਹੈ। ਇਹ Captain amrinder Singh ਨੇ ਜਿਹੜੇ ਕਿ ਚੋਣ ਮੈਨੀਫੈਸਟੋ ਨੂੰ ਛਾਪਿਆ ਸੀ, ਉਹ ਚੋਣ ਮੈਨੀਫੈਸਟੋ ਨੂੰ ਜੇਕਰ ਦੇਖੀਏ ਤਾਂ ਉਹਦੇ ਹਿਸਾਬ ਨਾਲ ਹਜੇ ਕਈ ਵਾਅਦੇ ਜਿਹੜੇ ਵਿੱਚੇ ਲਟਕੀ ਫਿਰਦੇ ਆ, ਕਈ ਵਾਅਦੇ ਅੱਧੇ ਕੁ ਪੂਰੇ ਹੋਏ ਆ ਤੇ ਕਈ ਵਾਅਦੇ ਹਜੇ ਪੂਰੇ ਨਹੀਂ ਹੋਏ। ਪਰ ਕੋਈ ਗੱਲ ਨਹੀਂ, ਤੁਸੀਂ ਦਿਲ ਨਾ ਛੱਡੋ, ਹਜੇ 3 ਸਾਲ ਹੈਗੇ ਆ ਆਪਣੇ ਕੋਲ, ਹੋ ਜਾਣਗੇ ਵਾਅਦੇ ਪੂਰੇ। ਪਰ ਆਪਾਂ ਤੁਹਾਨੂੰ ਹੁਣ ਪਾਕਿਸਤਾਨ ਲੈ ਚੱਲਦੇ ਹਾਂ। ਪਾਕਿਸਤਾਨ ਤੋਂ ਇੱਕ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਭਗਨਾ ਜੀ ਸੁਣਦੇ ਹੋ, ਪਾਕਿਸਤਾਨ ਤੋਂ ਇੱਕ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਉਹਦੇ ਵਿੱਚ ਕਿਹਾ ਜਾ ਰਿਹਾ ਕਿ ਜਿਹੜਾ ਇੱਕ ਮਸ਼ਹੂਰ ਆਤੰਕਵਾਦੀ ਸੀ ਮਸੂਦ ਅਜ਼ਹਰ, ਕਹਿੰਦੇ ਜੀ ਪਾਕਿਸਤਾਨ ਹੁਣ ਇਹਨੂੰ ਗ੍ਰਿਫਤਾਰ ਕਰੂਗੀ। ਦੋ ਜਵਾਬ।
ਕਾਕਾ ਜੀ, ਇਹਦਾ ਜਵਾਬ ਮੈਂ ਨਹੀਂ ਦੇ ਸਕਦਾ। ਇਹਦਾ ਜਵਾਬ ਤਾਂ ਉਹੀ ਦੇਣਗੇ ਜਿਹੜੇ ਕਈ ਦਿਨਾਂ ਤੋਂ ਟੈਲੀਵਿਜ਼ਨ ਦੇ ਉੱਪਰ ਕਿੱਲ ਕਿੱਲ ਕੇ ਕਹਿੰਦੇ ਸੀ ਅਜ਼ਹਰ ਮਰ ਗਿਆ, ਅਜ਼ਹਰ ਨੂੰ ਮਾਰਤਾ, ਏਅਰ ਸਟ੍ਰਾਈਕ ਦੇ ਵਿੱਚ ਮਰ ਗਿਆ। ਤੇ ਜੇ ਏਅਰ ਸਟ੍ਰਾਈਕ 'ਚੋਂ ਮਰ ਗਿਆ, ਫਿਰ ਪਾਕਿਸਤਾਨ ਕਿਹੜੇ ਅਜ਼ਹਰ ਨੂੰ ਗ੍ਰਿਫਤਾਰ ਕਰਨ ਦੀਆਂ ਗੱਲਾਂ ਕਰਦੇ ਆ? ਉਹ ਬਾਕੀ ਯਾਰ ਕਦੇ ਬਹਿ ਕੇ ਭਾਈ ਸਲਾਹ ਤਾਂ ਕਰ ਲਿਆ ਕਰੋ ਭਾਈ, ਬਿਆਨ ਦੇਣਾ ਕੀ ਆ।
ਭਗਨਾ ਜੀ ਵੈਸੇ ਗੱਲ ਤੁਹਾਡੀ ਆ ਵੀ ਸਹੀ ਹੈ। ਆ ਕਈ ਚੈਨਲ ਵਾਲੇ, ਕਈ ਇਹਨਾਂ ਦੇ ਐਂਕਰ ਤੜਕੇ ਤੜਕੇ ਮੋਟੀ ਮੋਟੀ ਚਾਹ ਪੀ ਕੇ ਬਹਿ ਜਾਂਦੇ ਜੀ, ਵੀ ਸਾਰਾ ਦਿਨ ਭਕਾਈ ਮਾਰੀ ਜਾਂਦੇ, ਲੋਕਾਂ ਦਾ ਦਿਮਾਗ ਕਰ ਦਿੰਦੇ ਪੂਰੀ ਤਰ੍ਹਾਂ ਖਰਾਬ। ਪਰ ਆਪਾਂ ਅਗਲੀ ਖਬਰ ਦੇ ਉੱਪਰ ਰੁਖ ਕਰਦੇ ਹਾਂ। ਅਗਲੀ ਖਬਰ ਜਿਹੜੀ ਨਿਕਲ ਕੇ ਆ ਰਹੀ ਹੈ ਉਹ ਵੀ ਪਾਕਿਸਤਾਨ ਤੋਂ ਆ ਤੇ ਇੱਕ ਵੱਡਾ ਖੁਲਾਸਾ ਹੋ ਗਿਆ ਜੀ। ਕਹਿੰਦੇ ਜੀ ਪਾਕਿਸਤਾਨ ਦੇ ਵਿੱਚ ਉਹ ਟ੍ਰੇਨਿੰਗ ਕੈਂਪ ਨਹੀਂ ਤਬਾਹ ਹੋਏ, ਸੈਟਲਾਈਟ ਨੇ ਜਿਹੜੀਆਂ ਤਸਵੀਰਾਂ ਕੱਢ ਕੇ ਲਿਆਂਦੀਆਂ ਬਾਹਰ, ਉਹ ਤਸਵੀਰਾਂ ਨਾਲ ਭਗਨਾ ਜੀ ਸਿਆਸਤ ਦੇ ਵਿੱਚ, ਦੇਸ਼ ਦੇ ਵਿੱਚ ਵੱਡਾ ਭੁਚਾਲ ਆ ਗਿਆ ਜੀ।
ਕਾਕਾ ਜੀ, ਆਹ ਚੱਕ ਜਵਾਬ। ਉਹ ਭੁਚਾਲ ਤਾਂ ਪੁੱਤ ਇਹ ਮੀਡੀਆ ਵਾਲਿਆਂ ਦੇ ਦਫ਼ਤਰਾਂ 'ਚ ਆਇਆ ਹੋਣਾ, ਜਿਹੜੇ ਦੇਖ ਲਾ ਕਿੰਨੇ ਦਿਨ ਦਾ ਰੌਲਾ ਪਾਈ ਜਾਂਦੇ ਸੀ ਵੀ ਪਾਕਿਸਤਾਨ ਦੇ ਵਿੱਚ ਕੈਂਪਾਂ ਨੂੰ ਤਬਾਹ ਕਰਤਾ, ਆ ਦਰਖਤਾਂ ਨੂੰ ਦੇਖ ਲਾ ਕੈਂਪ ਦੱਸੀ ਜਾਂਦੇ ਸੀ। ਹੈ ਬਾਕੀ ਪੁੱਤ ਉਹ ਦਿਨ ਹੁਣ ਦੂਰ ਨਹੀਂ ਜਦੋਂ ਮੀਡੀਆ ਵਾਲੇ ਸਹੁੰ ਖਾ ਕੇ ਖਬਰ ਪੜ੍ਹਿਆ ਕਰਨਗੇ ਵੀ ਮੈਨੂੰ ਸਹੁੰ ਲੱਗੇ ਜਿਹੜੀ ਮੈਂ ਖਬਰ ਤੁਹਾਨੂੰ ਸੁਣਾਉਣ ਲੱਗਿਆ ਇਹ 100 ਆਨੇ ਸੱਚੀ ਆ, ਤੁਸੀਂ ਯਕੀਨ ਕਰੋ।
ਗੱਲ ਵੈਸੇ ਭਗਨਾ ਜੀ ਇਹ ਵੀ ਸੋਚਣ ਵਾਲੀ ਹੈ ਵੀ ਚਲੋ ਸ਼ੁਕਰ ਹੈ ਜੇ ਸੈਟਲਾਈਟ ਨੂੰ ਲੋਕ ਮੰਨਦੇ ਆ ਤਾਂ ਪਾਕਿਸਤਾਨ ਵੀ ਸੈਟਲਾਈਟ ਨੂੰ ਮੰਨਦਾ ਹੈ, ਪਰ ਇਹ ਸੈਟਲਾਈਟ ਦੀਆਂ ਤਸਵੀਰਾਂ ਨਾਲ ਇਹ ਗੱਲ ਤਾਂ ਬਿਲਕੁਲ ਸਾਫ਼ ਹੋ ਗਈ ਕਿ ਪਾਕਿਸਤਾਨ ਦੇ ਵਿੱਚ ਵਾਕਈ ਇਹ ਟ੍ਰੇਨਿੰਗ ਕੈਂਪ ਹੈਗੇ ਆ ਜਿਹੜੇ ਤਬਾਹ ਨਹੀਂ ਹੋਏ। ਚਲੋ ਖੈਰ, ਪਾਕਿਸਤਾਨ ਹਮੇਸ਼ਾ ਇਸ ਚੀਜ਼ ਨੂੰ ਰੌਲਾ ਪਾਉਂਦਾ ਰਹਿੰਦਾ ਸੀ ਵੀ ਸਾਡੇ ਤਾਂ ਇੱਥੇ ਟ੍ਰੇਨਿੰਗ ਕੈਂਪ ਹੈ ਹੀ ਨਹੀਂ, ਕੌਣ ਕਹਿੰਦਾ ਹੈ ਹੀ ਨਹੀਂ, ਪਰ ਹੁਣ ਇਹ ਸੈਟਲਾਈਟ ਨੇ ਸਾਰਿਆਂ ਦੇ ਪਰਦੇ ਖੋਲ ਕੇ ਸਾਹਮਣੇ ਰੱਖ ਦਿੱਤੇ। ਪਰ ਆਪਾਂ ਅਗਲੀ ਖਬਰ ਦੇ ਉੱਪਰ ਰੁਖ ਕਰਦੇ ਹਾਂ। ਅਗਲੀ ਖਬਰ ਬੜੇ ਕਮਾਲ ਦੀ ਨਿਕਲ ਕੇ ਆ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਨੂੰ ਤਾਜ਼ਾ ਤਾਜ਼ਾ ਅਲਵਿਦਾ ਕਹਿ ਕੇ ਕਾਂਗਰਸ ਸ਼ਾਮਲ ਹੋਏ ਆ। ਭਗਨਾ ਜੀ ਕੀ ਕਹੋਗੇ ਜੀ, ਸ਼ੇਰ ਸਿੰਘ ਘੁਬਾਇਆ ਦਾ ਇੱਕ ਵੱਡਾ ਬਿਆਨ ਨਿਕਲ ਕੇ ਆਇਆ ਤੇ ਉਹਨਾਂ ਨੇ ਕਿਹਾ ਕਿ 201%, 100% ਵੀ ਨਹੀਂ ਕਹਿੰਦੇ, 201% ਬੀਬੀ ਹਰਸਿਮਰਤ ਕੌਰ ਬਾਦਲ ਜੇ ਉਹਨਾਂ ਦੇ ਸਾਹਮਣੇ ਲੋਕ ਸਭਾ ਦੀ ਸੀਟ ਫਿਰੋਜ਼ਪੁਰ ਤੋਂ ਲੜੂਗੀ ਤਾਂ 100 ਨਹੀਂ 202%, 202% ਕਹਿੰਦੇ ਉਹ ਹਾਰ ਜੂਗੀ।
ਕਾਕਾ ਜੀ, ਆਹ ਚੱਕ ਜਵਾਬ। ਹੁਣ ਘੁਬਾਇਆ ਸਾਹਿਬ ਨੇ ਨਵੀਂ ਨਵੀਂ ਕਾਂਗਰਸ ਜੁਆਇਨ ਕੀਤੀ ਆ ਪੁੱਤ, ਇਦਾਂ ਦੇ ਲਲਕਾਰੇ ਤਾਂ ਮਾਰਨੇ ਪੈਣੇ ਆ। ਨਾਲੇ ਇਦਾਂ ਦੇ ਲਲਕਾਰੇ ਦਾ ਪੁੱਤ ਆ ਲੋਕ ਸਭਾ ਤੋਂ ਪਹਿਲਾਂ ਵਿਧਾਨ ਸਭਾ ਦੀਆਂ ਵੋਟਾਂ ਦੇ ਵਿੱਚ ਭਗਵੰਤ ਮਾਨ ਵੀ ਮਾਰਿਆ ਕਰਦਾ ਸੀ, ਤੇ ਦੇਖ ਲੈ ਵਿਧਾਨ ਸਭਾ ਵਾਲੀਆਂ ਵੋਟਾਂ 'ਚ ਜਲਾਲਾਬਾਦ ਵਾਲੀ ਸੀਟ ਤੇ ਲੱਭਿਆ ਹੀ ਨਹੀਂ।
ਗੱਲ ਵੈਸੇ ਭਗਨਾ ਜੀ ਤੁਹਾਡੀ ਸਹੀ ਹੈ, ਭਗਵੰਤ ਮਾਨ ਸਾਹਿਬ ਵੀ ਬਹੁਤ ਦੇਖ ਲਓ ਆ ਗੱਡੀ ਦੀ ਛੱਤ ਤੇ ਬਹਿ ਕੇ ਲਲਕਾਰੇ ਮਾਰਿਆ ਕਰਦੇ ਸੀ ਵੀ ਜਲਾਲਾਬਾਦ ਤੋਂ ਚਾਹੇ ਬਠਿੰਡੇ ਤੋਂ ਜਿੱਥੋਂ ਮਰਜ਼ੀ ਖੜ ਜੇ ਹਰਾ ਦੂੰਗਾ ਪ੍ਰਕਾਸ਼ ਸਿੰਘ ਬਾਦਲ ਦੇ ਮੁੰਡੇ ਸੁਖਬੀਰ ਸਿੰਘ ਬਾਦਲ ਨੂੰ। ਖੈਰ, ਆਪਾਂ ਅਗਲੀ ਖਬਰ ਦੇ ਰੁਖ ਕਰਦੇ ਹਾਂ। ਅਗਲੀ ਖਬਰ ਜਿਹੜੀ ਨਿਕਲ ਕੇ ਆ ਰਹੀ ਉਹ ਵੀ ਬੜੇ ਕਮਾਲ ਦੀ ਖਬਰ ਹੈ। ਉਸ ਕਮਾਲ ਦੀ ਖਬਰ ਦੇ ਉੱਪਰ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਤੇ ਉਹ ਖਬਰ ਇਹ ਨਿਕਲ ਕੇ ਆ ਰਹੀ ਹੈ ਕਿ Captain amrinder Singh ਦੀ ਗੱਲ ਕਰੀਏ ਤਾਂ ਉਹਨਾਂ ਦੀ ਕੈਬਨਿਟ ਨੇ ਵੱਡੇ ਫੈਸਲੇ ਲੈ ਲਿੱਤੇ। ਭਕਨਾ ਜੀ, Captain amrinder Singh ਪੰਜਾਬ ਦੇ ਮੁੱਖ ਮੰਤਰੀ ਆ। ਮੁੱਖ ਮੰਤਰੀ ਹੋ ਕੇ Captain amrinder Singh ਨੇ ਇਹ ਸਫਾਈ ਸੇਵਕਾਂ ਦੇ ਸਿਰਫ 5-500 ਰੁਪਏ ਵਧਾਏ ਆ ਜੀ। ਦਓ ਜਵਾਬ।
ਕਾਕਾ ਜੀ, ਆਹ ਚੱਕ ਜਵਾਬ। Captain amrinder Singh ਪੰਜਾਬ ਦੇ ਮੁੱਖ ਮੰਤਰੀ, ਤਾਂ ਹੀ ਇਹਨਾਂ ਨੇ 5-500 ਵਧਾਏ। ਪਰ ਆ ਨਰਿੰਦਰ ਮੋਦੀ ਸਾਹਿਬ ਦਾ ਦੇਸ਼ ਦੇ ਮੁੱਖ ਮੰਤਰੀ ਨਹੀਂ, ਪ੍ਰਧਾਨ ਮੰਤਰੀ, ਇਹਨਾਂ ਨੇ ਦੇਖ ਲਓ ਭਾਈ ਕਿਸਾਨਾਂ ਦੇ ਖਾਤੇ 'ਚ 2-2 ਹਜ਼ਾਰੇ ਪਵਾਏ।
<laughs> ਮੈਂ ਨਹੀਂ ਲੈਣਾ ਜਵਾਬ, ਮੈਂ ਨਹੀਂ ਲੈਣਾ ਜਵਾਬ, ਕਈ ਬੰਦੇ ਗੁੱਸਾ ਹੋ ਜਾਣਗੇ ਕਿਉਂਕਿ ਮੋਦੀ ਸਾਹਿਬ ਨੇ ਕਿਹਾ ਸੀ ਭਾਈਓ ਬਹਿਨੋ 15-15 लाख रुपए आपके अकाउंट में आ जाए, जन धन योजना के तहत सब लोग खाता खुलवा लो, सबको पैसा मिलेगा। ਲੇਕਿਨ ਕੀ ਕਰੀਏ ਜੀ, 15-15 ਜ਼ਿਆਦਾ ਸੀ, ਫਿਰ ਉਹਨਾਂ ਨੇ ਕਿਹਾ ਜੀ ਚਲੋ 2-2 ਹਜ਼ਾਰ ਹੀ ਦੇ ਦਿਓ। 2-2 ਹਜ਼ਾਰ ਦੇ ਕੇ ਵੀ ਦੇ ਲਓ, ਕਈ ਕਿਸਾਨ ਵਿਚਾਰੇ ਖੁਸ਼ ਆ ਜਿਨ੍ਹਾਂ ਨੂੰ 2000 ਮਿਲ ਗਏ। ਕਈ ਕਿਸਾਨ ਇਦਾਂ ਦੇ ਉਹ 2000 ਨਾਲ ਵੀ ਆਪਣਾ ਗੁਜ਼ਾਰਾ ਕਰ ਸਕਦੇ ਆ। ਪਰ ਦੋਸਤੋ, ਹੁਣ ਪ੍ਰੋਗਰਾਮ ਦੇ ਵਿੱਚ ਜਿਹੜਾ ਹੋ ਚੁੱਕਾ ਤੁਹਾਡੇ ਤੋਂ ਇਜਾਜ਼ਤ ਲੈਣ ਦਾ, ਨਵੇਂ ਸ਼ੋਅ ਦੇ ਨਾਲ ਫੇਰ ਮੁਲਾਕਾਤ ਕਰਾਂਗਾ ਤੇ ਹੁਣ ਸਾਰਿਆਂ ਨੂੰ ਕਰਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਭਾਈ ਕਰ ਲਓ ਯਾਰ। ਹੁਣ ਲੋਕ ਸਭਾ ਦੀਆਂ ਵੋਟਾਂ ਵੀ ਆ ਗਈਆਂ ਤੇ ਅਸੀਂ ਵੀ ਮੰਤਰੀਆਂ ਵਾਂਗੂ ਹੱਥ ਜੋੜ ਕੇ ਇਹੀ ਕਹਿੰਦੇ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਵੀਡੀਓ ਚੰਗਾ ਲੱਗਿਆ ਤਾਂ ਲਾਈਕ ਜ਼ਰੂਰ ਕਰਨਾ ਤੇ ਸ਼ੇਅਰ ਤੁਸੀਂ ਦਿਲ ਖੋਲ ਕੇ ਕਰ ਰਹੇ ਹੋ ਸਾਡੇ ਸ਼ੋਅ ਨੂੰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਫੇਸਬੁੱਕ ਪੇਜ ਸਾਡਾ ਆਜ਼ ਨਿਊਜ਼ ਵਾਲਾ ਪ੍ਰੋਡਕਸ਼ਨ ਸਾਡਾ ਫੇਸਬੁੱਕ ਦਾ ਪੇਜ ਆ ਤੇ ਉੱਥੇ ਹੀ ਤੁਸੀਂ ਮੇਰੇ ਪੇਜ ਦੇ ਉੱਪਰ ਜਾਣਾ ਚਾਹੁੰਦੇ ਤਾਂ ਪਰਮਜੀਤ ਸਿੰਘ ਭਕਨਾ ਮੇਰਾ ਪੇਜ ਆ, ਉੱਥੇ ਵੀ ਤੁਸੀਂ ਜਾ ਸਕਦੇ ਆ। ਤੇ ਦੋਸਤੋ, ਸਾਡੀ ਵੈਬਸਾਈਟ www.aajnewswala.com ਦੇ ਉੱਪਰ ਵੀ ਤੁਸੀਂ ਜਾ ਕੇ ਆਪਣੇ ਦਿਲ ਦੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕਰ ਸਕਦੇ। ਤੇ ਹੁਣ ਪਰਮਜੀਤ ਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖਦੇ ਰਹੋ ਆਜ਼ ਨਿਊਜ਼ ਵਾਲਾ ਤੇ ਆਹ ਚੱਕ ਜਵਾਬ।